ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਹੀ ਤੇ ਤੁਸੀਂ ਸਾਡਾ ਜਿਹੜੇ Daily Jagraon News ਦੇ ਨਾਲ। ਸੋ ਅਸੀਂ ਅੱਜ ਆਏ ਹਾਂ ਜੀ ਸਿਵਲ ਹਸਪਤਾਲ ਜਗਰਾਉਂ ਦੇ ਵਿੱਚ। ਹਾਲਾਤ ਜਿਹੜੇ ਜੰਗ ਦੇ ਬਣੇ ਹੋਏ ਆ, ਪੰਜਾਬ ਦੇ ਹਾਲਾਤਾਂ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਸਿਵਲ ਹਸਪਤਾਲ ਇੱਕ ਵਿਜ਼ਿਟ ਕੀਤੀ ਆ। ਉੱਥੇ ਅ, ਦੇਖਿਆ ਗਿਆ ਸਫਾਈ ਦੀ ਕੀ ਅਵਸਥਾ ਵਾ, ਮੈਡੀਸਨ ਦੀ ਕੀ ਅਵਸਥਾ ਵਾ ਤੇ ਡਾਕਟਰਾਂ ਦੀ ਕੀ ਅਵਸਥਾ ਵਾ। ਸਾਡੇ ਨਾਲ ਡਾਕਟਰ ਰਣਜੀਤ ਸਿੰਘ ਜੀ ਜੁੜੇ, ਐਸਐਮਓ ਜਗਰਾਉਂ ਜੀ। ਅ, ਡਾਕਟਰ ਸਾਹਿਬ, ਜਿਹੜੇ ਅੱਜ ਕੱਲ ਦੇ ਹਾਲਾਤ ਬਣੇ ਹੋਏ ਆ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ, ਇਸ ਸੰਬੰਧ ਵਿੱਚ ਜਗਰਾਉਂ ਸਿਵਲ ਹਸਪਤਾਲ ਦੀਆਂ ਕੀ ਅਹ, ਤਿਆਰੀਆਂ ਵਾ?
ਸਾਡੇ ਕੋਲ ਦੇਖੋ ਜੀ, ਮੌਜੂਦਾ ਹਾਲਾਤ ਨੂੰ ਮੱਦੇਨਜ਼ਰ ਰੱਖਦੇ ਹੋਏ ਔਰ ਉੱਚ ਅਧਿਕਾਰੀਆਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅਸੀਂ ਇੱਕ ਐਮਰਜੈਂਸੀ ਰਿਸਪੌਂਸ ਟੀਮਾਂ ਸਾਡੀਆਂ ਤਿਆਰ ਨੇ, ਜਿਹਦੇ ਵਿੱਚ ਇੱਕ ਐਂਬੂਲੈਂਸ, ਜਿਹਦੇ ਵਿੱਚ ਸਾਰਾ emergency drugs, oxygen cylinder, laboratory technician, specialist ਇੱਕ ਡਾਕਟਰ, ਸਟਾਫ ਨਰਸ, ਇਹ ਵੀ ਤਿਆਰ ਬਰ ਤਿਆਰ ਹੈ।
ਜੀ।
ਦੂਸਰਾ, ਸਾਡੇ ਕੋਲੇ ਐਮਰਜੈਂਸੀ ਡਿਜ਼ਾਸਟਰ ਮੈਨੇਜਮੈਂਟ ਵਾਸਤੇ ਦੋ ਦੋ ਬੈੱਡ ਅਸੀਂ ਸਪੈਸ਼ਲ ਰੱਖੇ ਹੋਏ ਨੇ ਐਮਰਜੈਂਸੀ ਦੇ ਵਿੱਚ ਅਤੇ ਸਾਰੇ ਸਟਾਫ ਨੂੰ ਹਦਾਇਤ ਕੀਤੀ ਹੋਈ ਹੈ। ਸਾਰੀਆਂ ਡਰੱਗਸ ਦਾ ਐਮਰਜੈਂਸੀ ਵਿੱਚ ਜਿਹੜੀ ਹੈਗੀ ਐਮਰਜੈਂਸੀ ਡਰੱਗ ਸਟੋਰ ਸਾਰਾ ਮੈਂ ਆਪ ਖੁਦ ਚੈੱਕ ਕੀਤਾ। ਸਾਰੀਆਂ ਲੋੜੀਂਦੀਆਂ ਦਵਾਈਆਂ ਉੱਥੇ ਸਾਰੀਆਂ ਪੂਰੀਆਂ ਨੇ ਜੀ।
ਮੈਡੀਸਨ ਵਗੈਰਾ ਸਾਰੀਆਂ ਪੂਰੀਆਂ ਜੀ?
ਸਾਡੇ ਕੋਲੇ ਕਾਰਡੀਅਕ ਮੋਨੀਟਰ ਹੈ, ਸਾਡੇ ਕੋਲੇ ਆਕਸੀਜਨ ਦੇ ਸੋਰਸ ਹੈਗੇ ਨੇ, ਸਿਲੰਡਰ ਵੀ ਨੇ, ਆਕਸੀਜਨ ਕੰਸਨਟ੍ਰੇਟਰ ਵੀ ਹੈ। ਅਸੀਂ ਇਹ ਕਿਸੇ ਵੀ ਕਿਸਮ ਦੀ ਐਮਰਜੈਂਸੀ ਦੇ ਨੂੰ ਟੈਕਲ ਕਰਨ ਲਈ ਅ, ਉਪਲਬਧ ਹਾਂ ਤੇ ਇੱਕ ਮੈਡੀਸਨ ਸਪੈਸ਼ਲਿਸਟ ਡਾਕਟਰ ਦੀ ਘਾਟ ਹੈ, ਉਹ ਅਸੀਂ ਡੀਸੀ ਸਾਹਿਬ ਤੋਂ ਮੰਗ ਕਰ ਚੁੱਕੇ ਹਾਂ ਤੇ
ਇਹ ਬਹੁਤ ਲੰਬੇ ਸਮੇਂ ਤੋਂ ਐਮਡੀ ਡਾਕਟਰ ਸਾਹਿਬ ਇੱਥੇ ਹੈ ਨਹੀਂ ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਤੁਸੀਂ? ਕਿਤੇ ਕੋਈ ਮਤਲਬ ਮੰਗ ਕੀਤੀ ਹੈ ਸਰਕਾਰ ਤੋਂ ਕੋਈ ਲੈਟਰ ਵਗੈਰਾ?
ਬੜੀ ਵਾਰ ਮੰਗ ਕਰ ਚੁੱਕੇ ਹਾਂ ਜੀ, ਕਿਉਂਕਿ ਮੈਡੀਸਨ ਵਾਲੇ ਡਾਕਟਰ ਵੈਸੇ ਹੀ ਬਹੁਤ ਘੱਟ ਨੇ ਆਪਣੇ ਪੂਰੇ ਜ਼ਿਲ੍ਹੇ ਦੇ ਵਿੱਚ। ਲੁਧਿਆਣੇ ਸਿਵਲ ਹਸਪਤਾਲ ਦੇ ਵਿੱਚ ਵੀ ਲੋਕਲ ਉਹਨਾਂ ਦਾ ਆਪ ਦਾ ਕੋਈ ਡਾਕਟਰ ਨਹੀਂ, ਸਾਰੇ ਬਾਹਰੋਂ ਇੱਕ ਦੋ ਡਾਕਟਰ ਡੈਪੂਟੇਸ਼ਨ ਤੇ ਲਾਏ ਹੋਏ ਨੇ।
ਦੱਸੋ, ਜੇ ਇਸੇ ਜਿਹੀ ਸਥਿਤੀ ਦੇ ਵਿੱਚ ਕੋਈ ਪੇਸ਼ੈਂਟ ਆਉਂਦਾ ਵਾ, ਤੁਸੀਂ ਫਿਰ ਉਹਨੂੰ ਕਿਵੇਂ ਹੈਂਡਲ ਕਰਦੇ ਹੋ ਕਿ ਰੈਫਰ ਕਰਦੇ ਹੋ ਜ਼ਿਆਦਾ?
ਇੱਥੋਂ ਅਸੀਂ ਉਹਨਾਂ ਨੂੰ ਰੈਫਰ ਕਰਾਂਗੇ ਫਸਟ ਏਡ ਦੇ ਕੇ। ਜਿਹੜੇ ਆਪਣੇ ਕੋਲ ਮੌਜੂਦਾ ਡਾਕਟਰ ਨੇ, ਉਹ ਵੀ ਸਪੈਸ਼ਲਿਸਟ ਹੁੰਦੇ ਨੇ। ਹਰੇਕ ਨੂੰ ਅ, ਜਿਹੜੀ ਹੈਗੀ ਐਮਰਜੈਂਸੀ ਨੂੰ ਟੈਕਲ ਕਰਨ ਦੀ ਮੁੱਢਲੀ ਸਹਾਇਤਾ, ਮੁੱਢਲੀ ਜਿਹੜੀ ਟ੍ਰੇਨਿੰਗ ਆ, ਉਹ ਤਾਂ ਹਰ ਇੱਕ ਡਾਕਟਰ ਨੂੰ ਹੁੰਦੀ ਹੈ। ਸਾਡੇ ਕੋਲੇ ਉਹਦੀ ਬਦਲ ਦੇ ਵਿੱਚ ਐਨਸਥੀਸੀਆ ਵਾਲੇ ਡਾਕਟਰ ਹੁੰਦੇ ਨੇ, ਜਿਹੜੇ ਕਿ ਇਹ ਜਿਹੇ ਅ, ਹਾਲਾਤਾਂ ਦੇ ਵਿੱਚ ਉਹ ਪੂਰੇ ਸਕਸ਼ਮ ਹੁੰਦੇ ਨੇ, ਉਹ ਟਰੀਟ ਕਰ ਲੈਂਦੇ, ਈਸੀਜੀ ਵਗੈਰਾ ਉਹ ਦੇਖ ਲੈਂਦੇ ਨੇ, ਸਾਰਾ ਕੁਝ ਉਹ ਦੇਖ ਲੈਂਦੇ।
ਐਮਰਜੈਂਸੀ ਵਿੱਚ ਕਿਹੜੇ ਕਿਹੜੇ ਡਾਕਟਰ ਅਵੇਲੇਬਲ ਰਹਿਣਗੇ ਜੀ? ਮੰਨ ਕੇ ਚਲੋ ਰਾਤ ਨੂੰ ਕੋਈ ਇਸ ਤਰ੍ਹਾਂ ਦੀ ਟ੍ਰੈਜਡੀ ਵਰਤਦੀ ਹੈ, ਕਿੰਨੇ ਡਾਕਟਰ ਇੱਥੇ ਹਾਜ਼ਰ ਹੋਣਗੇ ਜੀ?
ਦੇਖੋ ਜੀ, ਇਹ ਚੌਵੀ ਘੰਟੇ ਦਾ ਆਪਣੇ ਕੋਲ ਇੱਕ, ਇੱਕ ਡਾਕਟਰ ਅਵੇਲੇਬਲ ਹੁੰਦਾ ਰਾਉਂਡ ਦਾ ਕਲੌਕ, ਜਿਹੜਾ ਸਿਟਿੰਗ ਡਿਊਟੀ ਕਰਦਾ, ਜਿਹਨੂੰ ਆਪਾਂ ਐਮਰਜੈਂਸੀ ਮੈਡੀਕਲ ਅਫਸਰ ਕਹਿ ਦਿੰਦੇ ਹਾਂ। ਬਾਕੀ ਹਰ ਰੋਜ਼ ਸਾਡੇ ਕੋਲ ਡਾਕਟਰ, ਅਲੱਗ-ਅਲੱਗ ਡਾਕਟਰ, ਸਪੈਸ਼ਲਿਟੀ ਦੇ ਡਾਕਟਰ ਹਮੇਸ਼ਾ ਹੀ ਔਨ ਕਾਲ ਨੇ। ਉਹ ਕਿਸੇ ਵੀ ਐਮਰਜੈਂਸੀ ਹੋਣ ਦੀ ਸੂਰਤ ਵਿੱਚ ਉਹ ਉਹਨਾਂ ਨੂੰ ਫੋਨ ਕਰਕੇ ਤੁਰੰਤ ਬੁਲਾਇਆ ਜਾ ਸਕਦਾ।
ਬਾਈ ਦਾ ਵੇ ਕੋਈ ਪੇਸ਼ੈਂਟ ਇਹੋ ਜਿਹਾ ਆ ਜਾਂਦਾ ਵੀ ਉਹ ਡਾਕਟਰ ਇੱਥੋਂ ਡਿਊਟੀ ਕਰਕੇ ਜਾ ਚੁੱਕੇ ਹੈਗੇ, ਉਹਨਾਂ ਨੂੰ ਵਾਪਸੀ ਬੁਲਾਇਆ ਜਾ ਸਕਦਾ ਜੀ?
ਬਿਲਕੁਲ ਬੁਲਾਇਆ ਜਾ ਸਕਦਾ ਜੀ। ਉਹ ਮਤਲਬ they are supposed to Remain, they are supposed to maintain the headquarter. ਉਹਨਾਂ ਨੂੰ ਹੈੱਡਕੁਆਟਰ ਮੇਨਟੇਨ ਕਰਨ ਦੀਆਂ ਹਦਾਇਤਾਂ ਜਾਰੀ ਹੋਈਆਂ ਹੋਈਆਂ ਨੇ ਔਰ ਸਾਰੇ ਇੱਥੇ ਰਹਿੰਦੇ ਨੇ ਔਰ ਜਦੋਂ ਵੀ ਅਸੀਂ ਉਹਨਾਂ ਨੂੰ ਬੁਲਾਉਂਦੇ ਹਾਂ, ਉਹ ਤੁਰੰਤ ਹਾਜ਼ਰ ਹੋ ਜਾਂਦੇ ਨੇ।
ਐਂਬੂਲੈਂਸ ਦੀਆਂ ਸੇਵਾਵਾਂ ਕਿਵੇਂ ਹੈ ਜੀ? ਆਪਣੇ ਕੋਲ ਕਿੰਨੀਆਂ ਐਂਬੂਲੈਂਸ ਆ ਤੇ ਸਾਰੀਆਂ ਐਟ ਵਰਕ ਹੈ ਜੀ?
ਸਾਡੇ ਕੋਲ ਜੀ ਦੋ ਨੇ ਐਂਬੂਲੈਂਸ, ਇੱਕ ਸੌ ਅੱਠ ਐਂਬੂਲੈਂਸ ਸਪੈਸ਼ਲ ਆਪਾਂ ਖੜੀ ਆ। ਹਸਪਤਾਲ ਦੀ ਐਂਬੂਲੈਂਸ ਕੋਈ ਨਹੀਂ ਸਾਡੇ ਕੋਲ, ਸਰਕਾਰੀ ਐਂਬੂਲੈਂਸ ਕੋਈ ਨਹੀਂ ਹੈ ਕਿਉਂਕਿ ਉਹ ਦੋ ਕੰਡਮ ਹੋ ਚੁੱਕੀਆਂ ਨੇ।
ਜੀ,
ਇੱਕ ਸਾਡੇ ਕੋਲ ਮਾਰੂਤੀ ਛੋਟੀ ਵੈਨ ਆ, ਓਮਨੀ ਵੈਨ, ਉਹਦੇ ਵਿੱਚ ਸਾਡਾ ਪਾਰਟ ਟਾਈਮ ਡਰਾਈਵਰ ਰੱਖਿਆ ਹੋਇਆ। ਇੱਕ ਅਸੀਂ ਇੱਕ ਸੌ ਅੱਠ ਵਾਲਿਆਂ ਨੂੰ ਕਿਹਾ ਹੋਇਆ ਕਿ ਤੁਸੀਂ ਹਮੇਸ਼ਾ ਤਿਆਰ ਰਹਿਣਾ, ਜਿਹਦੇ ਵਿੱਚ ਕਿ ਐਮਰਜੈਂਸੀ ਰਿਸਪੌਂਸ ਟੀਮ ਨਾਲ ਉਹਦੇ ਵਿੱਚ ਹੋਊਗੀ।
ਇੱਕ ਸੌ ਅੱਠ ਵਾਲੀ ਕਿੰਨੀਆਂ ਐਂਬੂਲੈਂਸ ਆ ਜੀ?
ਇੱਥੇ ਸਾਡੇ ਕੋਲੇ ਦੋ ਐਂਬੂਲੈਂਸਸ ਖੜਦੀਆਂ ਨੇ। ਇੱਕ ਆਲੇ ਦੁਆਲੇ ਆਪਣੇ ਜਿੱਥੇ ਵੀ ਐਮਰਜੈਂਸੀ ਦੀ ਉੱਥੋਂ ਪੇਸ਼ੈਂਟ ਸ਼ਿਫਟ ਕਰਨ ਲਈ, ਇੱਥੇ ਵਾਸਤੇ ਸ਼ਿਫਟ ਕਰਨ ਲਈ ਉਹ ਭੇਜੀ ਜਾਂਦੀ ਹੈ, ਤੇ ਇੱਕ ਅਸੀਂ ਇੱਥੇ ਆਪਦੇ ਵਾਸਤੇ ਰੱਖੀ ਹੋਈ ਆ ਵੀ ਇਸ ਲੋਕਲ ਲੈਵਲ ਤੇ ਸਾਡੇ ਐਸਡੀਐਚ ਜਗਰਾਉਂ ਦੇ ਵਿੱਚ ਕੋਈ ਐਮਰਜੈਂਸੀ ਹੁੰਦੀ ਹੈ ਤਾਂ ਉੱਥੇ ਅਸੀਂ ਇਹ ਟੀਮ ਫਟਾਫਟ ਭੇਜ ਦਿੰਦੇ ਆ ਐਂਬੂਲੈਂਸ ਦੇ ਰਾਹੀਂ।
ਮੰਨ ਕੇ ਚੱਲੋ ਸਰ, ਜੇਕਰ ਬਾਈ ਦੀ ਇਹੋ ਜਿਹੀ ਕੋਈ ਘਟਨਾ ਵਾਪਰਦੀ ਆ ਤੇ ਕੀ ਆਪਣਾ ਸਿਵਲ ਪ੍ਰਸ਼ਾਸਨ ਤੁਹਾਡੇ ਨਾਲ ਸਾਰਾ ਸਪੋਰਟ ਕਰ ਰਿਹਾ ਵਾ?
ਬਿਲਕੁਲ ਜੀ, ਐਸਡੀਐਮ ਸਾਹਿਬ, ਏਡੀਸੀ ਸਾਹਿਬ, ਡੀਸੀ ਸਾਹਿਬ, ਐਸਐਸਪੀ ਸਾਹਿਬ, ਸਾਰਿਆਂ ਤੋਂ ਜਦੋਂ ਵੀ ਅਸੀਂ ਉਹਨਾਂ ਨੂੰ ਕਿਸੇ ਸਾਨੂੰ ਮੁਸੀਬਤ ਪੈਂਦੀ ਹੈ, ਅਸੀਂ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ ਤੇ ਉਹ ਮੁਹੱਈਆ ਕਰਵਾਉਂਦੇ ਆ। ਹੁਣ ਮੈਂ ਛੋਟੀ ਜਿਹੀ ਐਗਜ਼ਾਮਪਲ ਤੁਹਾਨੂੰ ਦੇ ਦਾਂ। ਪਰਸੋਂ ਨਸ਼ਾ ਛੁਡਾਊ ਕੇਂਦਰ ਆਪਣੇ ਕੋਲੇ ਲ- ਜਗਰਾਉਂ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਸਿਰਫ ਜਗਰਾਉਂ ਆ ਜਿੱਥੇ ਰੀਹੈਬ ਸੈਂਟਰ, ਮੁੜ ਸੇਵਾ ਕੇਂਦਰ ਜਿਹਨੂੰ ਕਹਿੰਦੇ ਆ, ਜਿੱਥੇ ਆਪਾਂ ਨਸ਼ੇ ਦੇ ਐਡਿਕਟ ਬੱਚਿਆਂ ਨੂੰ, ਬੰਦਿਆਂ ਨੂੰ ਰੱਖਦੇ ਆ, ਤੇ ਉੱਥੇ ਹੁਣ ਸੱਠ ਪੇਸ਼ੈਂਟ ਨੇ। ਪੰਜਾਹ ਬੈੱਡ ਦੀ ਕਪੈਸਿਟੀ ਸੀ, ਦਸ ਬੈੱਡ ਮੈਂ ਇਧਰੋਂ ਹੋਰ ਭੇਜੇ ਆ, ਸੱਠ ਦਾ ਸੱਠ ਪੂਰੇ ਭਰੇ ਹੋਏ ਆ। ਮੈਂ ਐਸਐਸਪੀ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਸਾਨੂੰ ਉੱਥੇ ਆਪਣਾ ਸਿਕਿਉਰਿਟੀ ਦਾ ਅਰੇਂਜਮੈਂਟ ਕੀਤਾ ਜਾਵੇ ਔਰ ਉਹਨਾਂ ਨੇ ਮੈਨੂੰ ਕੱਲ੍ਹ ਹੀ ਕਹਿ ਦਿੱਤਾ ਕਿ ਮੈਂ ਚੌਵੀ ਘੰਟੇ ਲਈ ਪੀਸੀਆਰ ਜਿਹੜੀ ਵੈਨ ਆ ਉਹਨਾਂ ਦੀ ਜਾਂ ਜੋ ਵੀ ਟੈਕਸੀ ਹੈ, ਉਹ ਉੱਥੇ ਪਰਮਾਨੈਂਟ ਸਟੇਸ਼ਨ ਕਰ ਦੇਣਾ ਤੇ ਚੌਵੀ ਘੰਟੇ ਉਹ ਉੱਥੇ ਰਹੂਗੀ। ਤਾਂ ਸਾਨੂੰ ਸਿਵਲ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਮਿਲ ਰਿਹਾ, ਐਸਡੀਐਮ ਸਾਹਿਬ ਤੇ ਏਡੀਸੀ ਸਾਹਿਬ ਦਾ ਵੀ।
ਸਰਕਾਰ ਲਈ ਕਿਹੜੀਆਂ ਸਖਤ ਹਦਾਇਤਾਂ ਆਈਆਂ ਹੋਈਆਂ ਜੀ?
ਸਖਤ ਹਦਾਇਤਾਂ ਇਹ ਨੇ, ਇੱਕ ਤਾਂ ਸਖਤ ਹਦਾਇਤਾਂ ਦੇ ਵਿੱਚ ਇੱਕ ਤਾਂ ਅੱਜ ਕੱਲ ਤੁਸੀਂ ਦੇਖਦੇ ਹੋ ਵੀ ਡੀਸੀ ਸਾਹਿਬ ਦੇ ਵੀ ਹੁਕਮ ਨੇ, ਪੂਰੇ ਪੰਜਾਬ ਵੱਲੋਂ ਵੀ ਐਡਵਾਈਜ਼ਰੀ ਜਾਰੀ ਹੋ ਚੁੱਕੀ ਹੈ ਵੀ ਬਲੈਕ ਆਊਟ ਨੂੰ ਫਾਲੋ ਕਰੋ, ਕਿਉਂਕਿ ਆਪਾਂ ਸਾਰਿਆਂ ਦਾ ਫਰਜ਼ ਬਣਦਾ ਹੈਗਾ। ਤੇ ਅਸੀਂ ਹਸਪੀਟਲ ਦੇ ਵਿੱਚ ਸਟਰੀਟ ਲਾਈਟਾਂ ਸਾਰੀਆਂ ਬੰਦ ਕਰ ਦਿੰਦੇ ਹਾਂ, ਰਾਤ ਵੀ ਬੰਦ ਕੀਤੀਆਂ ਸੀ, ਅਤੇ ਜਿਹੜੇ ਐਮਰਜੈਂਸੀ ਦੇ ਵਿੱਚ ਜਿੱਥੇ ਆਪਣੀ ਲਾਈਟ ਜ਼ਰੂਰੀ ਹੁੰਦੀ ਆ, ਉੱਥੇ ਖਿੜਕੀਆਂ ਦੇ ਵਿੱਚ ਅਸੀਂ ਪਰਦੇ ਲਵਾਏ ਹੋਏ ਨੇ ਤੇ ਬਲੈਕ ਪੇਪਰ ਲਾਏ ਹੋਏ ਆ ਤਾਂ ਕਿ ਮੈਕਸੀਮਮ ਆਪਾਂ ਬਲੈਕ ਆਊਟ ਕਰੀਏ।
ਧੰਨਵਾਦ। ਇੱਕ ਡਾਕਟਰ ਸਾਹਿਬ, ਕਈ ਦਿਨਾਂ ਤੋਂ ਲਗਾਤਾਰ ਵੀਡੀਓ ਵਾਇਰਲ ਹੋ ਰਹੀਆਂ ਵਾ ਵੀ ਜਗਰਾਉਂ ਦੇ ਸਿਵਲ ਹਸਪਤਾਲ ਦੇ ਵਿੱਚੋਂ ਕੁਝ ਦਲਾਲ ਕਿਸਮ ਦੇ ਲੋਕ ਲੈ ਕੇ ਇੱਥੋਂ ਪੇਸ਼ੈਂਟ ਨੂੰ ਪ੍ਰਾਈਵੇਟ ਹਸਪਤਾਲਾਂ 'ਚ ਲੈ ਕੇ ਜਾ ਰਹੇ ਆ, ਜਿੱਥੇ ਕਿ ਉਹਨਾਂ ਦਾ ਇਲਾਜ ਵੀ ਸਹੀ ਨਹੀਂ ਹੋ ਰਿਹਾ। ਇਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਬਿਲਕੁਲ ਜੀ, ਇਹ ਗੱਲ ਮੇਰੇ ਧਿਆਨ ਵਿੱਚ ਆਈ ਆ, ਅੱਜ ਤੋਂ ਮਹੀਨਾ ਕੁ ਪਹਿਲਾਂ ਵੀ ਆਈ ਆ।
ਜੀ।
ਵਿਵਾਨ ਹਸਪੀਟਲ ਦੀ ਹੁਣ ਵੀ ਇਹ ਮਸਲਾ ਸਾਹਮਣੇ ਆਇਆ ਪਹਿਲਾਂ ਵੀ।
ਚਲੋ ਆਪਾਂ ਕਿਸੇ ਹਸਪਤਾਲ ਦਾ ਨਾਂ ਨਹੀਂ ਲੈਂਦੇ ਜੀ, ਆਪਾਂ ਫਿਲਹਾਲ ਇਹ ਦੱਸੋ ਵੀ ਇੱਥੇ ਜਿਹੜੇ
ਚਲੋ ਹਾਂ, ਮੇਰੇ ਧਿਆਨ ਚ ਆਇਆ ਵੀ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਇੱਥੋਂ ਪੇਸ਼ੈਂਟ ਸ਼ਿਫਟ ਕੀਤੇ ਜਾਂਦੇ ਆ, ਜਿਹਦੇ ਵਿੱਚ ਕੁਝ ਕੁ ਸਾਡੇ ਜਿਹੜੇ ਕਲਾਸ ਫੋਰ ਨੇ, ਕੁਝ ਮੁਲਾਜ਼ਮ ਥੋੜੇ ਬਹੁਤੇ ਸ਼ਰਾਰਤੀ ਹੈਗੇ ਨੇ। ਉਹਨਾਂ ਦੀ ਮੀਟਿੰਗ ਲੈ ਕੇ ਔਰ ਸਿਕਿਉਰਿਟੀ ਵਾਲਿਆਂ ਨੂੰ ਮੈਂ ਸਾਰਿਆਂ ਨੂੰ ਸਖਤ ਹਦਾਇਤਾਂ ਕਰਤੀਆਂ ਵੀ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ, ਤੇ ਮੇਰੇ ਖਿਆਲ ਨਾਲ ਹੁਣ ਇਹ ਇਸ ਗੱਲ ਤੇ ਮਤਲਬ ਇਸ ਕੰਮ ਦੇ ਉੱਤੇ ਠੱਲ ਪੈ ਜੂਗੀ।
ਸਰ, ਇੱਕ ਉਹ ਆਯੁਸ਼ਮਾਨ ਕਾਰਡ ਨੂੰ ਗਲਤ ਯੂਜ਼ ਕੀਤਾ ਜਾ ਰਿਹਾ, ਗਲਤ ਮਿਸਯੂਜ਼ ਕੀਤਾ ਜਾ ਰਿਹਾ, ਕਿਉਂਕਿ ਉਹਦੇ ਵਿੱਚੋਂ ਵੀ ਪੈਸੇ ਲੈ ਜਾਂਦੇ, ਪੇਸ਼ੈਂਟ ਕੋਲੋਂ ਵੀ ਪ੍ਰਾਈਵੇਟ ਹਸਪਤਾਲ ਵਾਲੇ ਪੈਸੇ ਲੈਂਦੇ ਆ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਵੈਸੇ ਬਾਅਦ ਵਿੱਚ ਆਯੁਸ਼ਮਾਨ ਕਾਰਡ ਅਗਰ ਯੂਜ਼ ਕਰ ਲਿਆ ਕਿਸੇ ਵੀ ਹਸਪੀਟਲ ਨੇ, ਉਹਦੇ ਉਸ ਤੋਂ ਬਿਨਾਂ ਫਿਰ ਪੈਸੇ ਨਹੀਂ ਲਏ ਜਾ ਸਕਦੇ, ਇਹ ਬਹੁਤ ਗਲਤ ਹੈ। ਉਸ ਇਸ ਸੰਬੰਧੀ ਜਿਹੜੀ ਸ਼ਿਕਾਇਤ ਆ ਡਿਪਟੀ ਮੈਡੀਕਲ ਕਮਿਸ਼ਨਰ ਕਮਿਸ਼ਨਰ ਜ਼ਿਲ੍ਹਾ ਲੁਧਿਆਣਾ ਨੂੰ ਕੀਤੀ ਜਾ ਸਕਦੀ ਹੈ, ਕਿਉਂਕਿ ਆਯੁਸ਼ਮਾਨ ਜੋ ਪ੍ਰੋਗਰਾਮ ਹੈਗਾ ਇਹ ਸਾਰਾ ਡਿਪਟੀ ਮੈਡੀਕਲ ਕਮਿਸ਼ਨਰ ਦੇ ਤਹਿਤ ਆਉਂਦਾ, ਜਾਂ ਇਹਦੇ ਵਾਸਤੇ ਇੱਕ ਪੋਰਟਲ ਵੀ ਹੈ ਸਟੇਟ ਹੈਲਥ ਏਜੰਸੀ ਦਾ, ਆਨਲਾਈਨ ਤੁਸੀਂ ਸ਼ਿਕਾਇਤ ਦਰਜ ਕਰਾ ਸਕਦੇ ਹੋ ਤੇ ਉਹ ਆਪਣੀ ਟੀਮ ਭੇਜਣਗੇ, ਟੀਮ ਭੇਜ ਕੇ ਇਹਨਾਂ ਦਾ ਇੰਸਪੈਕਸ਼ਨ ਕਰਨਗੇ ਤੇ ਜੋ ਵੀ ਗਲਤੀ ਹੋਊਗੀ ਉਹ ਫੜੀ ਜਾਊਗੀ। ਤੇ ਉਹਨਾਂ ਦੀ
ਸਰ, ਕਿਵੇਂ ਨਾ ਮਤਲਬ ਆਪਣੇ ਜ਼ਿਆਦਾ ਅਨਪੜ੍ਹਤਾ ਵੱਧ ਬੜੀ ਹੈ ਸਾਡੇ ਵਿੱਚ, ਸੋਚ ਜਿਹੜੀ ਕਿ ਇੱਕ ਇੱਕ ਦੂਜੇ ਦੇ ਪਿੱਛੇ ਲੱਗ ਜਾਂਦੇ ਆ, ਪਰ ਲੋਕਾਂ ਨੇ ਤਕਰੀਬਨ ਤੁਹਾਡੇ ਤੱਕ ਹੀ ਪਹੁੰਚ ਕਰਨੀ ਹੈ ਵੀ ਕਿਉਂਕਿ ਕਹਿੰਦੇ ਜੀ ਐਸਐਮਓ ਸਾਹਿਬ ਤੱਕ ਚੱਲਦੇ ਆ ਵੀ ਉਹ ਆਪੇ ਸਾਨੂੰ ਇਹਦਾ ਹੱਲ ਕਰਕੇ ਦੇਣਗੇ। ਤੁਸੀਂ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧ ਵਿੱਚ?
ਮੈਂ ਪਬਲਿਕ ਨੂੰ ਇਹੀ ਅਵੇਅਰ ਕਰਨਾ ਚਾਹੁੰਦਾ, ਪਹਿਲਾਂ ਤਾਂ ਇਸ ਗੱਲ ਦਾ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਕਿਹੜਾ ਕੰਮ ਗਲਤ ਆ ਤੇ ਕਿਹੜੇ ਅਫਸਰ ਦੇ ਅੰਡਰ ਆਉਂਦਾ ਇਹ। ਲੋਕਾਂ ਨੂੰ ਇਹ ਨਹੀਂ ਪਤਾ ਹੈ ਵੀ ਇਹ ਡਿਪਟੀ ਮੈਡੀਕਲ ਕਮਿਸ਼ਨਰ ਦੇ ਆਉਂਦਾ। ਜਦੋਂ ਹੁਣ ਲੋਕ ਮੈਨੂੰ ਬਿਨਾਂ ਪੁੱਛੇ ਤੋਂ ਉੱਥੇ ਪਹਿਲਾਂ ਹੀ ਦਾਖਲ ਹੋ ਜਾਂਦੇ ਆ, ਫਿਰ ਆਯੁਸ਼ਮਾਨ ਕਾਰਡ ਵਰਤਦੇ ਆ, ਫਿਰ ਉਹ ਪੈਸੇ ਆਪ ਹੀ ਖੁਦ ਦਿੰਦੇ ਨੇ, ਤੇ ਉਹ ਉਹਦੇ ਵਾਸਤੇ ਫਿਰ ਮੈਂ ਤਾਂ ਕੁਝ ਨਹੀਂ ਕਰ ਸਕਦਾ, ਜਾਂ ਤਾਂ ਮੈਨੂੰ ਪਹਿਲਾਂ ਧਿਆਨ ਵਿੱਚ ਲਿਆਂਦੀ ਜਾਵੇ ਗੱਲ। ਇਹ ਅਵੇਅਰਨੈਸ ਦੀ ਜ਼ਰੂਰਤ ਆ ਲੋਕਾਂ ਨੂੰ।
ਜਦੋਂ ਡਾਕਟਰ ਸਾਹਿਬ ਜਦੋਂ ਡਾਕਟਰ ਸਾਹਿਬ ਸਿਵਲ ਹਸਪਤਾਲ ਦੇ ਵਿੱਚ ਵੀ ਬੰਦੇ ਇਹੋ ਜਿਹੇ ਬੈਠੇ ਆ ਜਿਹੜੇ ਲਾਲਚ ਬਸ ਪੇਸ਼ੈਂਟ ਨੂੰ ਧੱਕੇ ਨਾਲ ਲੈ ਕੇ ਜਾਂਦੇ ਆ, ਉਹ ਪੇਸ਼ੈਂਟ ਹੁੰਦਾ ਵਾ, ਉਹ ਤਾਂ ਜਦੋਂ ਔਖਾ ਹੁੰਦਾ ਵਾ, ਅਗਲੇ ਨੂੰ ਹੁੰਦਾ ਵੀ ਚੱਲ ਸਸਤੇ ਵੀ ਸੱਚ ਆ। ਇੱਥੇ ਜਦੋਂ ਫ੍ਰੀ ਇਲਾਜ ਹੁੰਦਾ ਵਾ, ਫਿਰ ਉਹ ਇਹੋ ਜਿਹੇ ਬੰਦੇ ਕਿਵੇਂ ਲੈ ਜਾਂਦੇ ਆ ਉਹਨਾਂ ਨਾਲ?
ਨਹੀਂ, ਇਹ ਗੱਲ ਮੇਰੇ ਧਿਆਨ ਵਿੱਚ ਆਈ ਹੈ, ਇਹ ਗੱਲ ਬਹੁਤ ਗਲਤ ਹੈ ਤੇ ਮੈਂ ਹੁਣ ਸਾਰੇ ਸਟਾਫ ਦੀ ਮੀਟਿੰਗ ਲਈ ਹੈ, ਪਰਸੋਂ ਮੀਟਿੰਗ ਲਈ ਹੈ, ਔਰ ਸਿਕਿਉਰਿਟੀ ਵਾਲਿਆਂ ਨੂੰ ਮੈਂ ਸਾਰਿਆਂ ਨੂੰ ਹਦਾਇਤਾਂ ਸਖਤ ਕੀਤੀਆਂ ਨੇ ਵੀ ਜੇ ਕੋਈ ਬਾਹਰਲਾ ਬੰਦਾ ਐਮਰਜੈਂਸੀ ਵਿੱਚ ਆਉਂਦਾ, ਉਹਦੀ ਤੁਰੰਤ ਉੱਥੇ ਵੀਡੀਓ ਬਣਾ ਕੇ ਤੁਰੰਤ ਉਹਨੂੰ ਮੈਨੂੰ ਇਨਫੋਰਮ ਕੀਤਾ ਜਾਵੇ ਤਾਂ ਕਿ ਅਸੀਂ ਉਹਨੂੰ ਪੁਲਿਸ ਦੇ ਹਵਾਲੇ ਕਰ ਸਕੀਏ।
ਜਿਹੜੇ ਸਰ ਅੰਦਰ ਵੀ ਕੰਮ ਕਰਦੇ ਆ, ਉਹ ਜਿਵੇਂ ਕੋਈ ਪਿੰਡਾਂ ਦੇ ਵਿੱਚੋਂ ਲੇਡੀਜ਼ ਆਉਂਦੀਆਂ ਹੁੰਦੀਆਂ, ਡਿਲੀਵਰੀ ਕੇਸਾਂ ਦੇ ਨਾਲ ਆ ਜਾਂਦੀਆਂ, ਆਸ਼ਾ ਵਰਕਰ, ਜੇ ਕੋਈ ਇਹੋ ਜਿਹਾ ਕੰਮ ਕਰਦੇ ਆ, ਲੇਡੀਜ਼ ਹੋਵੇ ਚਾਹੇ ਕੋਈ ਵੀ ਹੋਵੇ, ਉਹਦੇ ਵਾਸਤੇ ਕੀ ਪ੍ਰੋਵੀਜ਼ਨ ਆ ਜੀ?
ਉਹਦੇ ਵਾਸਤੇ ਇਹੀ ਹਦਾਇਤਾਂ ਮੈਂ ਕੱਲ੍ਹ ਹੀ ਆਸ਼ਾ ਵਰਕਰਾਂ ਦੀ, ਪੰਦਰਾਂ ਆਸ਼ਾ ਵਰਕਰ ਨੇ ਮੇਰੇ ਕੋਲੇ, ਸਾਰਿਆਂ ਨੂੰ ਮੈਂ ਕੱਲ੍ਹ ਹਦਾਇਤ ਕੀਤੀ ਆ, ਕਿਉਂਕਿ ਮੇਰੀਆਂ ਮੈਨੂੰ ਵੀ ਪਤਾ ਲੱਗ ਰਿਹਾ ਕਾਰਗੁਜ਼ਾਰੀ ਮੇਰੀ ਘਟ ਰਹੀ ਹੈ ਹਸਪੀਟਲ ਦੀ, ਤੇ ਕੱਲ੍ਹ ਮੈਂ ਸਖਤ ਹਦਾਇਤਾਂ ਦਿੱਤੀਆਂ ਵੀ ਅਗਰ ਕੋਈ ਮੈਨੂੰ ਇਸ ਤਰ੍ਹਾਂ ਦਾ ਕੰਮ ਦੇ ਵਿੱਚ ਜਿਹੜਾ ਹੈਗਾ ਹਾਜ਼ਰ ਉਹਨੇ ਕੰਮ ਕੋਈ ਕੀਤਾ ਤਾਂ ਉਹਦੇ ਖਿਲਾਫ ਸਖਤ ਅਨੁਸ਼ਾਸਨਿਕ ਕਾਰਵਾਈ ਕੀਤੀ ਜਾਊਗੀ ਤੇ ਉਹਦੀਆਂ ਸੇਵਾਵਾਂ ਵੀ ਮੈਂ ਰੱਦ ਕਰਨ ਦੀ ਉੱਚ ਅਧਿਕਾਰੀਆਂ ਨੂੰ ਸਿਫਾਰਸ਼ ਕਰੂੰਗਾ।
ਸਰ, ਇੱਕ ਗੱਲ ਹੋਰ ਵੀ ਆਈ ਸਾਹਮਣੇ। ਦੇਖੋ, ਆਪਣਾ ਹਸਪੀਟਲ ਪਿਛਲੇ ਸਮੇਂ ਤੋਂ ਨਾ ਇੱਕ ਨੰਬਰ ਤੇ ਚੱਲਦਾ ਰਿਹਾ, ਜਗਰਾਉਂ ਹਸਪੀਟਲ ਇੱਕ ਨੰਬਰ ਤੇ ਚੱਲਦਾ ਰਿਹਾ, ਲੇਕਿਨ ਇਸ ਟਾਈਮ ਤੇ ਜਗਰਾਉਂ ਸਿਵਲ ਹਸਪੀਟਲ ਜਿਹੜਾ ਹੈਗਾ ਸਫਾਈ ਪੱਖੋਂ ਬਿਲਕੁਲ ਜ਼ੀਰੋ ਚੱਲ ਰਿਹਾ ਹੈਗਾ। ਤੁਸੀਂ ਵਾਸ਼ਰੂਮ ਜਾ ਕੇ ਖੁਦ ਚੈੱਕ ਕਰ ਸਕਦੇ ਹੋ, ਵਾਸ਼ਰੂਮ ਦਾ ਇੰਨਾ ਮੰਦਾ ਹਾਲ ਹੈ, ਪੇਸ਼ੈਂਟ ਅੰਦਰ ਵਾਸ਼ਰੂਮ ਜਾਣ ਤੋਂ ਬਜਾਏ ਬਾਹਰ ਜਾਣ ਲੱਗੇ ਗਰਾਊਂਡ ਦੇ ਵਿੱਚ।
ਨਹੀਂ, ਸਫਾਈ ਪੱਖੋਂ ਜ਼ੀਰੋ ਤਾਂ ਨਹੀਂ ਹੈ। ਸਫਾਈ ਪੱਖੋਂ ਹਾਂ, ਕੁਝ ਬਾਥਰੂਮ ਦਾ ਸੀਵਰੇਜ ਬਲੌਕੇਜ ਦੀ ਸਮੱਸਿਆ ਹੈਗੀ ਆ। ਉਹਦੀ ਮੈਂ ਐਮਐਲਏ ਸਾਹਿਬ ਨੂੰ ਵੀ ਸ਼- ਕੀਤੀ ਸੀ, ਅਹ ਪ੍ਰਧਾਨ ਸਾਹਿਬ ਨੂੰ ਵੀ ਕਿਹਾ ਸੀ ਵੀ ਸਾਡੀ ਸਕਸ਼ਨ ਮਸ਼ੀਨਾਂ ਦੇ ਰਾਹੀਂ ਜਿਹੜੀਆਂ ਵੱਡੀਆਂ ਮਸ਼ੀਨਾਂ ਨੇ, ਉਹਦਾ ਸਾਡਾ ਸੀਵਰ ਦੀਆਂ ਲਾਈਨਾਂ ਜਿਹੜੀਆਂ ਉਹ ਖੁਲਵਾਈਆਂ ਜਾਣ। ਉਹ ਉਹ ਮੇਨ ਪ੍ਰੋਬਲਮ ਪੁਰਾਣੇ ਸੀਵਰੇਜ ਦੀ ਬਲੌਕੇਜ ਕਰਕੇ ਆ। ਅਦਰਵਾਈਜ਼ ਸਫਾਈ ਪੱਖੋਂ ਹੁਣ ਵੀ ਇਹ ਜ਼ੀਰੋ ਨਹੀਂ ਹੈ, ਸਫਾਈ ਪੱਖੋਂ ਕਾਫੀ ਅੱਛਾ, ਆਪਣੇ ਬਾਕੀ ਦੇ ਹਸਪੀਟਲਾਂ ਨਾਲੋਂ ਬਹੁਤ ਅੱਛਾ।
ਧੰਨਵਾਦ।
ਹਾਂਜੀ ਬਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਦਰੋਗਾ ਸਿੰਘ ਹੈ ਜੀ।
ਅੱਛਾ, ਕੀ ਹੋ ਗਿਆ, ਤੁਸੀਂ ਸਿਵਲ ਹਸਪਤਾਲ ਜਗਰਾਉਂ ਆਏ ਹੋ?
ਤੇ ਮੈਨੂੰ ਜੀ ਟੀਬੀ ਦੀ ਸ਼ਿਕਾਇਤ ਆ ਜੀ।
ਅੱਛਾ, ਫੇਰ?
ਤੇ ਇਹ ਹੁਣ ਮੈਂ ਆਇਆ ਸੀਗਾ, ਇਹ ਕਹਿੰਦੇ ਵੀ ਕੱਲ ਨੂੰ ਹੋਣਗੇ ਟੈਸਟ, ਵੀ ਇੱਥੇ ਕੋਈ ਡਾਕਟਰ ਦਵਾਈ ਵਾਲਾ, ਮੈਡੀਸਨ ਵਾਲਾ ਹੈ ਨਹੀਂਗਾ। ਵੀ ਤ- ਹਾਂ, ਵੀ ਇਹ- ਵੀ ਤੈਨੂੰ ਲੁਧਿਆਣਿਓਂ ਦਵਾਈ ਲੈ ਕੇ ਆਉਣੀ ਪੈਣੀ ਆ।
ਐਮਡੀ ਡਾਕਟਰ ਹੈ ਜੀ ਕੋਈ? ਅਹ ਤੁਸੀਂ ਕਿੰਨੀ ਵਾਰੀ ਆ ਚੁੱਕੇ ਹੋ ਜਗਰਾਉਂ, ਇੱਥੇ ਸਿਵਲ ਹਸਪਤਾਲ ਜਗਰਾਉਂ?
ਅੱਜ ਹੀ ਆਇਆ ਸੀਗਾ ਜੀ।
ਅੱਛਾ, ਕੀ ਕਿਹਾ ਡਾਕਟਰਾਂ ਨੇ ਤੁਹਾਨੂੰ?
ਉਹ ਕਹਿੰਦੇ ਵੀ ਕੱਲ ਨੂੰ ਇੱਥੇ ਟੈਸਟ ਕਰਾ ਕੇ ਵੀ ਲੁਧਿਆਣੇ ਜਾਈਂ, ਵੀ ਇੱਥੇ ਮੈਡੀਸਨ ਵਾਲਾ ਡਾਕਟਰ ਨਹੀਂ ਹੈਗਾ।
ਅੱਛਾ ਜੀ, ਤੇ ਬਾਅਦ ਚ ਤੁਸੀਂ ਕਹਿੰਦੇ ਬਰਨਾਲੇ ਵੀ ਭੇਜਿਆ ਸੀਗਾ?
ਤੇ ਰਾਏ ਰਾਏ ਹਾਂ ਜੀ, ਉਹ ਮੈਨੂੰ ਰਾਏਕੋਟ ਵਾਲਿਆਂ ਨੇ ਭੇਜਿਆ ਸੀਗਾ।
ਰਾਏਕੋਟ ਵਾਲਿਆਂ ਨੇ ਬਰਨਾਲੇ ਭੇਜਤਾ? ਤੇ ਫੇਰ ਦੁਬਾਰਾ ਇੱਥੇ ਜਗਰਾਉਂ ਕਿਵੇਂ ਆ ਗਏ?
ਹਾਂ ਜੀ। ਫਿਰ ਮੈਂ ਕਿਹਾ ਜੀ ਚੱਲ ਇਹਨਾਂ ਕੋਲ ਨਹੀਂ ਇਲਾਜ ਹੈਗਾ ਤਾਂ ਮੈਂ ਕਿਹਾ ਚੱਲ ਇੱਥੇ ਚੱਲ ਵੜਦਾ।
ਅੱਛਾ।
ਹੁਣ ਇਹ ਵੀ ਕਹਿੰਦੇ ਕਹਿੰਦੇ ਵੀ ਲੁਧਿਆਣੇ 'ਚ ਤੈਨੂੰ ਰੈਫਰ ਕਰਾਂਗੇ।
ਅੱਛਾ, ਮਤਲਬ ਇੱਥੇ ਕੋਈ ਦਵਾਈ ਨਹੀਂ ਦਿੱਤੀ ਤੁਹਾਨੂੰ?
ਨਾ।
ਤੁਹਾਨੂੰ ਯਾਰ ਟੀਬੀ ਦੀ ਸ਼ਿਕਾਇਤ ਆ?
ਹਾਂ।
ਹੋਰ ਕੀ ਪ੍ਰੋਬਲਮ ਆ?
ਬਲਗਮ ਬਲਗਮ ਸਾਰਾ ਕੁਝ ਆ ਜੀ।
ਅੱਛਾ ਜੀ, ਸੋ ਅੰਦਰ ਤੁਸੀਂ ਮੰਨਦੇ ਵੀ ਜਗਰਾਉਂ ਸਿਵਲ ਹਸਪਤਾਲ ਚ ਇਲਾਜ ਹੈ ਨਹੀਂ ਪੂਰਾ?
ਉਹ ਇਹ ਕਹਿੰਦੇ ਨੇ ਜੀ, ਕਹਿੰਦੇ ਕਹਿੰਦੇ ਇੱਥੇ ਵੀ ਕੋਈ ਮੈਡੀਸਨ ਵਾਲਾ ਡਾਕਟਰ ਹੀ ਨਹੀਂ ਹੈਗਾ।
ਠੀਕ ਹੈ ਜੀ।
ਇਸ ਸੰਬੰਧ ਵਿੱਚ ਅਸੀਂ ਜਦੋਂ ਸਿਵਲ ਹਸਪਤਾਲ ਦੇ ਵਿੱਚ ਡਾਕਟਰ ਐਸਐਮਓ ਹਰਜੀਤ ਸਿੰਘ ਨੂੰ ਮਿਲੇ ਤਾਂ ਉਹਨਾਂ ਨੇ ਵੀ ਦੱਸਿਆ ਵੀ ਸਾਡੇ ਕੋਲ ਇੱਕ ਐਮਡੀ ਡਾਕਟਰ ਦੀ ਘਾਟ ਜ਼ਰੂਰ ਹੈਗੀ ਆ ਤੇ ਨਾਲ ਦੀ ਨਾਲ ਵੀ ਸਾਡੀ ਕੀ ਤਿਆਰੀ ਆ। ਉਹਨਾਂ ਨੇ ਇਹ ਵੀ ਦੱਸਿਆ ਵਾ ਵੀ ਅਸੀਂ ਸਾਡੀ ਐਂਬੂਲੈਂਸ ਸੇਵਾਵਾਂ ਵਧੀਆ ਕੰਮ ਕਰਦੀਆਂ ਵਾ, ਸਾਡੇ ਕੋਲ ਮੈਡੀਸਨ ਦੇ ਵਧੀਆ ਪ੍ਰਬੰਧ ਹੈਗੇ ਆ। ਤੇ ਬਾਕੀ ਜਿਹੜੇ ਇੱਕ ਵੱਡੀ ਗੱਲ ਉਹਨਾਂ ਨੇ ਕਹੀ ਆ ਵੀ ਜਿਹੜੇ ਜਗਰਾਉਂ ਦੇ ਸਿਵਲ ਹਸਪਤਾਲ ਦੇ ਵਿੱਚ ਦਲਾਲ ਕਿਸਮ ਦੇ ਲੋਕ ਆ ਜਾਂ ਜਿਹੜੇ ਇੱਥੋਂ ਵਰਗਲਾ ਕੇ ਕਿਸੇ ਹੋਰ ਹਸਪਤਾਲ 'ਚ, ਪ੍ਰਾਈਵੇਟ ਹਸਪਤਾਲਾਂ 'ਚ ਆਪਣੇ ਇਲਾਜ ਵਾਸਤੇ ਲੈ ਕੇ ਜਾਏ ਤਾਂ ਉਹਨਾਂ ਦੇ ਉੱਤੇ ਬਹੁਤ ਹੀ ਸਖਤ ਕਾਰਵਾਈ ਕੀਤੀ ਜਾਊਗੀ ਤਾਂ ਉਹਨਾਂ ਦੀਆਂ ਨੌਕਰੀ ਨੂੰ ਵੀ ਖਤਰਾ ਹੋ ਸਕਦਾ ਵਾ। ਸੋ ਅਹ, ਡਾਕਟਰ ਸਾਹਿਬ ਨੇ ਆਪਣੇ ਤੌਰ ਦੇ ਉੱਤੇ ਜਿਹੜੇ ਪੱਖ ਰੱਖਿਆ, ਤੁਸੀਂ ਇਸ ਤੋਂ ਬਾਅਦ ਵੀਡੀਓ 'ਚ ਉਹ ਜ਼ਰੂਰ ਦੇਖੋ ਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ।